ਭਾਰਤ ਮਾਤਾ ਕੀ ਜੈ, ਜੈ ਸ਼੍ਰੀ ਰਾਮ। ਅੱਜ ਦੀ ਵੀਡੀਓ Samana ਵਿਖੇ ਕੱਢੀ ਜਾਣ ਵਾਲੀ ਤਿਰੰਗਾ ਯਾਤਰਾ ਦੇ ਲਈ। ਦੋਸਤੋ, ਜਿਸ ਤਰ੍ਹਾਂ ਕਿ ਕੱਲ੍ਹ ਅਨਾਉਂਸ ਕੀਤਾ ਗਿਆ ਸੀਗਾ ਕਿ Samana ਦੇ ਵਿੱਚ ਅੱਜ ਅਗਰਵਾਲ ਧਰਮਸ਼ਾਲਾ ਤੋਂ 5 ਵਜੇ ਤਿਰੰਗਾ ਯਾਤਰਾ ਕੱਢੀ ਜਾਵੇਗੀ, ਇਹ ਤਿਰੰਗਾ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ ਉਸ ਨੂੰ ਕੈਂਸਲ ਕਰ ਦਿੱਤਾ ਗਿਆ ਹੈ, ਇਸ ਨੂੰ ਅੱਗੇ ਪਾ ਦਿੱਤਾ ਗਿਆ ਹੈ। ਜਿਸ ਤਰ੍ਹਾਂ ਕਿ ਭਾਰਤ ਪਾਕਿਸਤਾਨ ਦਾ ਜੋ ਯੁੱਧ ਦੀ ਸਥਿਤੀ ਬਣੀ, ਜਿਸ ਦੇ ਵਿੱਚ ਭਾਰਤ ਵੱਲੋਂ, ਭਾਰਤੀ ਸੈਨਾ ਵੱਲੋਂ ਜੋ ਦੁਸ਼ਮਣ ਦੇ ਉੱਤੇ ਪੂਰਾ ਉਹਦੇ ਵੱਲੋਂ ਕੀਤਾ ਗਿਆ ਜੋ ਅਟੈਕ ਸੀਗਾ, ਉਸ ਨੂੰ ਕਾਊਂਟਰ ਕੀਤਾ ਗਿਆ। ਉਸਦੇ ਜੋ ਡਰੋਨ ਸੀਗੇ ਜਾਂ ਉਸ ਦੀਆਂ ਜਿੰਨੀਆਂ ਵੀ ਮਿਜ਼ਾਈਲਾਂ ਸੀ, ਉਸ ਨੂੰ ਨਿਸ਼ਕਾਮ ਕੀਤਾ ਗਿਆ। ਸਾਡੀ ਸੁਰੱਖਿਆ ਪ੍ਰਣਾਲੀ ਉੱਥੇ ਬਹੁਤ ਹੀ ਜ਼ਿਆਦਾ ਉੱਚ ਦਰਜੇ ਦੀ ਸਾਬਿਤ ਹੋਈ। ਭਾਰਤ ਨੇ ਪਾਕਿਸਤਾਨ ਵਿਖੇ 9 ਟਿਕਾਣਿਆਂ ਨੂੰ ਵੀ ਉੱਥੇ ਜੋ ਨਸ਼ਟ ਕੀਤਾ, ਕਰਾਰਾ ਜਵਾਬ ਦਿੱਤਾ। ਭਾਰਤੀ ਸੈਨਾ ਇਸ ਦੇ ਲਈ ਵਧਾਈ ਦੀ ਹੱਕਦਾਰ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਗਈ ਸੀ ਕਿ ਜੋ ਭਾਰਤੀ ਸੈਨਾ ਵੱਲੋਂ ਇਹ ਉਪਲਬਧੀ ਪ੍ਰਾਪਤ ਕੀਤੀ ਗਈ ਹੈ, ਜੋ ਆਪਰੇਸ਼ਨ ਸਿੰਦੂਰ ਦੇ ਤਹਿਤ ਦੁਸ਼ਮਣ ਦੇਸ਼ ਦੇ ਉਹਨਾਂ ਦੇ ਵੱਲੋਂ ਕੀਤਾ ਗਿਆ ਹਮਲਾ ਵੀ ਉਹਨਾਂ ਵੱਲੋਂ ਨਿਸ਼ਕਿਰਿਆ ਕੀਤਾ ਗਿਆ ਹੈ ਤੇ ਇਸ ਦੇ ਨਾਲ ਹੀ ਜੋ ਭਾਰਤ ਵੱਲੋਂ ਪਾਕਿਸਤਾਨ ਦੇ ਵਿੱਚ ਜੋ ਅੱਤਵਾਦੀ ਟਿਕਾਣੇ ਸੀ, ਉਹਨਾਂ ਨੂੰ ਵੀ ਨਸ਼ਟ ਕੀਤਾ ਗਿਆ ਹੈ। ਦੇ ਲਈ ਸਾਡੀ ਸੈਨਾ ਦਾ ਮਨੋਬਲ ਵਧਾਉਣ ਦੇ ਲਈ ਦੇਸ਼ ਭਰ ਦੇ ਵਿੱਚ ਤਿਰੰਗਾ ਯਾਤਰਾ ਕੱਢਣ ਦੀ ਜੋ ਅਪੀਲ ਹੈ ਜਿਹੜੀ, ਉਹ ਦੇਸ਼ ਵਾਸੀਆਂ ਨੂੰ ਕੀਤੀ ਗਈ ਸੀਗੀ, ਜਿਸ ਦੇ ਤਹਿਤ ਸਾਰੇ ਭਾਰਤ ਦੇ ਵਿੱਚ ਜੋ ਇਹ ਤਿਰੰਗਾ ਯਾਤਰਾ ਇਹ ਕੱਢੀ ਜਾ ਰਹੀ ਹੈ। ਸਾਡੇ ਸਮਾਣੇ ਦੇ ਆਲੇ ਦੁਆਲੇ ਨਾਭਾ ਦੇ ਵਿੱਚ ਜਾਂ ਹੋਰ ਜਿੰਨੇ ਵੀ ਸ਼ਹਿਰ ਲਵੇ ਹੈਗੇ ਨੇ, ਪਟਿਆਲਾ ਹੋ ਗਿਆ, ਸਾਰੇ ਸ਼ਹਿਰਾਂ ਦੇ ਵਿੱਚ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। Samana ਦਾ ਜੋ BJP ਮੰਡਲ ਸੀਗਾ, ਉਸ ਨੂੰ ਵੀ ਉੱਪਰੋਂ ਆਰਡਰ ਆਇਆ ਸੀ ਕਿ ਤੁਸੀਂ ਵੀ Samana ਦੇ ਵਿੱਚ ਇਹ ਨਿਸ਼ਾਨ ਯਾਤਰਾ ਜਿਹੜੀ ਹੈਗੀ ਹੈ, ਇਹ ਅੱਜ ਕੱਢਣੀ ਹੈਗੀ ਹੈ, ਜਿਸ ਦਾ ਪ੍ਰੋਗਰਾਮ ਉੱਪਰੋਂ ਆਇਆ ਤੇ ਇਹ ਇਸ ਨੂੰ ਪਾ ਦਿੱਤਾ ਗਿਆ ਸੀ। ਪਰ ਜੋ Samana ਦਾ BJP ਮੰਡਲ ਹੈ, ਉਸ ਵੱਲੋਂ ਇਸ ਚੀਜ਼ ਦੇ ਉੱਤੇ ਗੌਰ ਕੀਤਾ ਗਿਆ ਕਿ Samana ਦੇ ਵਿੱਚ ਜੋ ਪਿਛਲੇ ਦਿਨੀ 7 ਮਈ ਨੂੰ ਇੱਕ ਬਹੁਤ ਵੱਡੀ ਤਰਾਸਦੀ ਹੋਈ ਸੀ, ਜਿਸ ਦੇ ਵਿੱਚ ਕਿ Samana ਦੇ 7 ਮਾਸੂਮ ਬੱਚੇ ਨੇ ਜਿਹੜੇ ਉਹ ਦੁਨੀਆ ਤੋਂ ਅਲਵਿਦਾ ਕਹਿ ਗਏ ਸੀ। ਇਸ ਦੇ ਨਾਲ ਹੀ ਇੱਕ ਡਰਾਈਵਰ ਦੀ ਵੀ ਮੌਤ ਹੋ ਗਈ ਸੀ। 8 ਬੱਚੇ ਨੇ ਜੋ ਉਹ ਇਸ ਦੁਨੀਆ ਦੇ ਵਿੱਚੋਂ ਚਲੇ ਗਏ ਸੀਗੇ।
ਤੇ ਇਸ ਦੇ ਨਾਲ ਹੀ ਕੁਝ ਬੱਚੇ ਨੇ ਜੋ ਹਸਪੀਟਲ ਦੇ ਵਿੱਚ ਵੀ ਨੇ ਤੇ ਇਸ ਦੇ ਨਾਲ ਹੀ ਉਹ ਬੱਚੇ ਨੇ ਜਿਹੜੇ ਘਰਾਂ ਦੇ ਵਿੱਚ ਵੀ ਜੋ ਹਸਪੀਟਲ 'ਚੋਂ ਛੁੱਟੀ ਹੋ ਕੇ ਆ ਗਈ ਹੈ, ਉਹ ਹਜੇ ਜ਼ਖਮੀ ਹਾਲਤ ਦੇ ਵਿੱਚ ਹਜੇ ਹੈਗੇ ਨੇ। ਜੋ ਸਾਡੇ Samana ਦਾ ਜੋ ਮਾਹੌਲ ਹੈ ਇਸ ਟਾਈਮ, ਉਹ ਲੋਕਾਂ ਦੇ ਮਨ ਨੇ ਜਿਹੜੇ ਉਹ ਨਹੀਂ ਇਸ ਗੱਲ ਨੂੰ ਹਜੇ ਕਿਸੇ ਪ੍ਰੋਗਰਾਮ ਨੂੰ ਉਹਨਾਂ ਦਾ ਮਨ ਨਹੀਂ ਕਰ ਰਿਹਾ ਹੈਗਾ ਵੀ ਅਸੀਂ ਇਸ ਤਿਰੰਗਾ ਯਾਤਰਾ ਦੇ ਵਿੱਚ ਲਗਾ ਲਓ ਜਾਂ ਕਿਸੇ ਉਹਦੇ ਵਿੱਚ ਇਸ ਦੇ ਵਿੱਚ ਸ਼ਾਮਲ ਹੋਈਏ, ਕਿਉਂਕਿ ਸਾਨੂੰ ਇਸ ਜੋ ਸੜਕੀ ਹਾਦਸਾ ਹੋਇਆ ਸੀ ਇਸ ਦਾ ਹਜੇ ਤੱਕ ਸਾਨੂੰ ਬਹੁਤ ਜ਼ਿਆਦਾ ਮਨਾਂ ਦੇ ਉੱਤੇ ਪ੍ਰਭਾਵ ਪਿਆ ਹੋਇਆ, ਉਹ ਪਰਿਵਾਰਾਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੈਗਾ। ਇਸ ਲਈ ਅਸੀਂ ਰਾਤ ਜੋ BJP ਮੰਡਲ ਵੱਲੋਂ ਇਹ ਡਿਸੀਜਨ ਕੀਤੀ ਗਈ ਕਿ ਜੋ ਆਪਣਾ ਤਿਰੰਗਾ ਯਾਤਰਾ ਹੈ ਉਹ ਰੱਖੀ ਗਈ ਹੈ, ਉਸ ਨੂੰ ਇਸ ਟਾਈਮ ਜੋ ਇਹ ਮਾਹੌਲ ਹੈ ਸਮਾਣੇ ਦਾ ਦਰਦ ਭਰਿਆ, ਇਹਦੇ ਵਿੱਚ ਨਾ ਕੀਤਾ ਜਾਵੇ। ਇਸ ਨੂੰ ਅੱਗੇ ਟਾਲ ਦਿੱਤਾ ਗਿਆ ਹੈ। ਜਦੋਂ ਫੇਰ ਦੁਬਾਰਾ ਪ੍ਰੋਗਰਾਮ ਦੀ ਕੋਈ ਵੀ ਰੂਪਰੇਖਾ ਹੋਏਗੀ, ਉਹ ਦੱਸੀ ਜਾਵੇਗੀ। ਜੋ ਅੱਜ ਅਗਰਵਾਲ ਧਰਮਸ਼ਾਲਾ ਤੋਂ ਨਿਸ਼ਾਨ ਯਾਤਰਾ ਜਿਹੜੀ ਇਹ ਆਪਣਾ ਤਿਰੰਗਾ ਯਾਤਰਾ ਹੋਣ ਜਾ ਰਹੀ ਸੀ, ਇਸ ਨੂੰ ਹਾਲ ਦੀ ਘੜੀ ਉਹ ਇਸ ਟਾਈਮ ਪੋਸਟਪੋਨ ਕਰ ਦਿੱਤਾ ਗਿਆ ਹੈ। ਭਾਰਤ ਮਾਤਾ ਕੀ ਜੈ। ਮੈਂ ਸਾਰੇ Samana ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਜੋ ਕੱਲ੍ਹ ਪੋਸਟ ਪਾਈ ਗਈ ਸੀਗੀ ਉੱਥੇ ਇਕੱਠੇ ਹੋਣ ਦੀ, ਇਸ ਕਰਕੇ ਅੱਜ ਇਹ ਜੋ ਤਿਰੰਗਾ ਯਾਤਰਾ ਹੈ, ਇਹ ਇਸ ਨੂੰ ਹਜੇ ਪੋਸਟਪੋਨ ਕੀਤਾ ਗਿਆ ਕੁਝ ਸਮੇਂ ਦੇ ਲਈ। ਤਾਂ ਅਗਰਵਾਲ ਧਰਮਸ਼ਾਲਾ ਦੇ ਵਿੱਚ ਅੱਜ ਜੋ 5 ਵਜੇ ਦਾ ਟਾਈਮ ਦਿੱਤਾ ਗਿਆ ਸੀ, ਉੱਥੇ ਕਿਰਪਾ ਕਰਕੇ ਇਸ ਤਿਰੰਗਾ ਯਾਤਰਾ ਵਾਸਤੇ ਨਾ ਪਹੁੰਚਿਆ ਜਾਵੇ। ਭਾਰਤ ਮਾਤਾ ਕੀ ਜੈ, ਭਾਰਤੀ ਸੈਨਾ ਕੀ ਜੈ, ਜੈ ਭਾਰਤ।